400 ਰੁਪਏ ਵਾਲੀ ਵੈਕਸੀਨ ਤੁਸੀਂ ਅੱਗੇ 1100 ਰੁਪਏ ਨੂੰ ਵੇਚ ਕੇ ਪ੍ਰਾਈਵੇਟ ਹਸਪਤਾਲਾਂ ਨੂੰ ਉਹਦੇ ਚੋਂ ਮੁਨਾਫਾ ਕਮਾ ਰਹੇ ਜੇ, ਪ੍ਰਾਈਵੇਟ ਹਸਪਤਾਲਾਂ ਨੂੰ ਖੁੱਲ੍ਹੀ ਛੁੱਟ ਦੇ ਰਹੇ ਜੇ, ਤੇ ਤੁਸੀਂ ਵੱਡੇ ਰੇਟ ਤੇ ਇਹਨੂੰ ਅੱਗੇ ਜਿਹੜਾ ਲੋਕਾਂ ਨੂੰ ਮੁਹੱਈਆ ਕਰਾ ਦਿਓ, ਉਹਦੇ ਵਿੱਚ ਵੀ ਹਿੱਸਾ ਪੱਤੀ ਰੱਖੀ ਹੋਊਗੀ। ਹੁਣ ਤੁਸੀਂ ਐਡਾ ਵੱਡਾ ਘਪਲਾ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਨਾਂ ਤੇ ਕਰ ਰਹੇ ਜੇ।
ਪ੍ਰੈਸ ਵਾਰਤਾ ਕੀਤੀ ਗਈ ਸੀ, ਬਲਵੀਰ ਸਿੱਧੂ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਹੈ ਜਿਹੜੀ ਆਪਣੀ ਗਲਤੀ ਸੁਧਾਰਨ ਦੇ ਵਿੱਚ ਆ ਗਈ ਹੈ, ਹਾਲਾਂਕਿ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਵੈਕਸੀਨ ਵਾਪਸ ਮੰਗਾ ਲਈ ਗਈ ਹੈ ਤੇ ਜਿਨ੍ਹਾਂ ਦਾ ਵੈਕਸੀਨ ਦੇ ਪੈਸੇ ਲੱਗੇ ਨੇ ਅਸੀਂ ਉਹਨਾਂ ਨੂੰ ਪੈਸੇ ਵਾਪਸ ਕਰ।
ਤੇ ਬਲਬੀਰ ਸਿੱਧੂ ਐਡਾ ਵੱਡਾ ਦੋਸ਼ ਕੀਤਾ ਹੋਵੇ ਕਿ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡਣ ਦਾ ਸਵਾਲ ਹੋਵੇ, ਤੁਸੀਂ ਜ਼ਿੰਦਗੀਆਂ ਦੇ ਨਾਂ ਦੇ ਉੱਤੇ ਆਹੀ ਵੈਕਸੀਨ ਦੇ ਵਿੱਚੋਂ ਵੀ ਘਪਲਾ ਕਰੋ, ਤੇ ਇਸ ਤੋਂ ਵੱਡਾ ਪਾਪ ਕੀ ਹੋ ਸਕਦਾ? ਪਾਪੀ ਬੰਦਾ, ਗੁਨਾਹਗਾਰ ਬੰਦਾ, ਦੋਸ਼ੀ ਬੰਦਾ ਤੁਸੀਂ ਅੱਜ ਵੀ ਕੈਬਨਿਟ ਦੇ ਵਿੱਚ ਬਣਾ ਕੇ ਬਿਠਾ ਕੇ ਬੈਠੇ ਜੇ।
ਕਰੋਨਾ ਵੈਕਸੀਨ ਨੂੰ ਲੈ ਕੇ Akali Dal ਦਾ ਅੱਜ ਜਿਹੜਾ ਪ੍ਰੋਟੈਸਟ ਹੈ ਬਲਵੀਰ ਸਿੱਧੂ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ, ਸਾਡੇ ਨਾਲ Virsa Singh Valtoha ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਸਕਦੇ। ਵਲਟੋਹਾ ਸਾਹਿਬ, ਕੀ ਲੱਗਦਾ ਹੈ, ਇੱਕ ਪਾਸੇ ਪੰਜਾਬ ਹੈ ਕੋਵਿਡ ਮਹਾਮਾਰੀ ਨਾਲ ਜੂਝ ਰਿਹਾ ਤੇ ਦੂਜੇ ਪਾਸੇ ਅਜੇ ਸਕੈਮ ਆ ਰਹੇ ਨੇ ਸਾਹਮਣੇ?
ਦੇਖੋ, ਇਹਨੂੰ ਦੋ ਸ਼ਬਦਾਂ 'ਚ ਤੇ ਬਦਕਿਸਮਤੀ ਕਹਿ ਸਕਦੇ ਪੰਜਾਬ ਦੀ ਕਿ ਮਹਾਮਾਰੀ ਚੱਲ ਰਹੀ ਹੈ। ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਮਹਾਮਾਰੀ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਸਿਹਤ ਸਹੂਲਤਾਂ ਦੇਣਾ। ਪਹਿਲੀ ਤੇ ਗੱਲ ਹੈ ਕਿ ਬੜੇ ਲੰਬੇ ਸਮੇਂ ਬਾਅਦ ਵੈਕਸੀਨ ਤਿਆਰ ਹੋ ਕੇ ਆਈ ਹੈ, ਤੇ ਜੇ ਵੈਕਸੀਨ ਤਿਆਰ ਹੋ ਕੇ ਆਈ ਹੈ ਤੇ ਤੁਹਾਡਾ ਫਰਜ਼ ਬਣਦਾ ਕਿ ਪੰਜਾਬ ਦੇ ਲੋਕਾਂ ਨੂੰ ਮੁਹੱਈਆ ਕਰਵਾਓ, ਉਹਦੇ ਲਾਉਣ ਦੇ ਪ੍ਰਬੰਧ ਕਰੋ, ਉਹ ਤੁਸੀਂ ਕਰ ਨਹੀਂ ਰਹੇ। ਤੇ ਜੇ ਤੁਹਾਨੂੰ ਵੈਕਸੀਨ ਮੁਹੱਈਆ ਵੀ ਕਰਵਾਈ ਗਈ ਹੈ ਤੇ 400 ਰੁਪਏ ਵਾਲੀ ਵੈਕਸੀਨ ਤੁਸੀਂ ਅੱਗੇ 1100 ਰੁਪਏ ਨੂੰ ਵੇਚ ਕੇ ਪ੍ਰਾਈਵੇਟ ਹਸਪਤਾਲਾਂ ਨੂੰ ਉਹਦੇ ਚੋਂ ਮੁਨਾਫਾ ਕਮਾ ਰਹੇ ਜੇ, ਫਿਰ ਪ੍ਰਾਈਵੇਟ ਹਸਪਤਾਲਾਂ ਨੂੰ ਖੁੱਲ੍ਹੀ ਛੁੱਟ ਦੇ ਰਹੇ ਜੇ, ਤੇ ਤੁਸੀਂ ਵੱਡੇ ਰੇਟ ਤੇ ਇਹਨੂੰ ਅੱਗੇ ਜਿਹੜਾ ਲੋਕਾਂ ਨੂੰ ਮੁਹੱਈਆ ਕਰਾ ਦਿਓ, ਉਹਦੇ ਵਿੱਚ ਵੀ ਹਿੱਸਾ ਪੱਤੀ ਰੱਖੀ ਹੋਊਗੀ। ਹੁਣ ਤੁਸੀਂ ਐਡਾ ਵੱਡਾ ਘਪਲਾ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਨਾਂ ਤੇ ਕਰ ਰਹੇ ਜੇ, ਜ਼ਿੰਦਗੀਆਂ ਨਾਲ ਖੇਡ ਰਹੇ ਜੇ ਬਚਾਉਣ ਦੀ ਥਾਂ ਤੇ, ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਪੰਜਾਬ ਦੀ? ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ? ਹੁਣ ਸਰਦਾਰ Balbir Singh Sidhu ਕਹਿੰਦੇ ਕਿ ਗਲਤੀ ਹੋ ਗਈ। ਗਲਤੀ ਕੀ ਹੈ ਨਾ ਵੀ ਨੋਟੀਫਿਕੇਸ਼ਨ ਕੀਤੀ ਹੈ, ਹੁਕਮ ਜਾਰੀ ਕੀਤੇ ਹੈ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹ ਸਾਰਾ ਕੁਛ ਹੀ ਇਹਨਾਂ ਦਾ ਗੁਨਾਹ ਜਿਹੜਾ ਨੰਗਾ ਕਰ ਦਿੱਤਾ, ਤੇ ਉਸ ਤੋਂ ਬਾਅਦ ਸਵੀਕਾਰ ਕਰਦੇ ਕਿ ਗਲਤੀ ਨਾਲ ਹੋ ਗਿਆ।
ਕਹਿ ਰਹੇ ਸੀਗੇ, ਪ੍ਰੈਸ ਵਾਰਤਾ ਕੀਤੀ ਗਈ ਸੀ, ਬਲਵੀਰ ਸਿੱਧੂ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਹੈ ਜਿਹੜੀ ਆਪਣੀ ਗਲਤੀ ਸੁਧਾਰਨ ਦੇ ਵਿੱਚ ਆ ਗਈ ਹੈ, ਹਾਲਾਂਕਿ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਵੈਕਸੀਨ ਵਾਪਸ ਮੰਗਾ ਲਈ ਗਈ ਹੈ ਤੇ ਜਿਨ੍ਹਾਂ ਦਾ ਵੈਕਸੀਨ ਦੇ ਪੈਸੇ ਲੱਗੇ ਨੇ ਅਸੀਂ ਉਹਨਾਂ ਨੂੰ ਪੈਸੇ ਵਾਪਸ ਕਰਦੇ ਹਾਂ।
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਅਜਿਹੀ ਗੱਲ ਨੂੰ ਨੰਗਿਆ ਨਾ ਕਰਦੇ, ਲੋਕਾਂ ਦੇ ਵਿੱਚ ਪ੍ਰਗਟਾਵਾ ਨਾ ਕਰਦੇ, ਕੈਪਟਨ ਅਮਰਿੰਦਰ ਸਿੰਘ ਦੀ ਬਲਬੀਰ ਸਿੱਧੂ ਦੇ ਇਸ ਗੁਨਾਹ ਦੀ ਜਿਹੜੀ ਆ ਲੋਕਾਂ ਦੇ ਵਿੱਚ ਗੱਲ ਨਾ ਲਿਆਉਂਦੇ, ਫਿਰ ਵੀ ਇਹਨਾਂ ਸਵੀਕਾਰ ਕਰਨਾ ਸੀਗਾ? ਫਿਰ ਤਾਂ ਨਹੀਂ ਨਾ ਕਰਨਾ। ਤੇ ਸਵੀਕਾਰ ਕਰਨਾ ਪਿਆ ਕਿਉਂਕਿ ਗੁਨਾਹ ਹੀ ਐਡਾ ਵੱਡਾ ਸੀਗਾ। ਤੇ ਫਿਰ ਹੁਣ ਤੁਸੀਂ ਦੱਸੋ, ਜੇ ਗੁਨਾਹ ਕੀਤਾ ਆ ਉਹਦੀ ਜਾਂਚ ਕਰਵਾਓ, ਜਿਹੜੇ ਲੋਕ ਦੋਸ਼ੀ ਨੇ ਉਹਦੇ ਵਾਸਤੇ ਮੁੱਖ ਰੂਪ 'ਚ ਤਾਂ ਬਲਬੀਰ ਸਿੱਧੂ ਦੋਸ਼ੀ ਹੈ। ਤੇ ਬਲਬੀਰ ਸਿੱਧੂ ਐਡਾ ਵੱਡਾ ਦੋਸ਼ ਕੀਤਾ ਹੋਵੇ ਕਿ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਖੇਡਣ ਦਾ ਸਵਾਲ ਹੋਵੇ, ਤੁਸੀਂ ਜ਼ਿੰਦਗੀਆਂ ਦੇ ਨਾਂ ਦੇ ਉੱਤੇ ਆਹੀ ਵੈਕਸੀਨ ਦੇ ਵਿੱਚੋਂ ਵੀ ਘਪਲਾ ਕਰੋ, ਤੇ ਇਸ ਤੋਂ ਵੱਡਾ ਪਾਪ ਕੀ ਹੋ ਸਕਦਾ? ਪਾਪੀ ਬੰਦਾ, ਗੁਨਾਹਗਾਰ ਬੰਦਾ, ਦੋਸ਼ੀ ਬੰਦਾ ਤੁਸੀਂ ਅੱਜ ਵੀ ਕੈਬਨਿਟ ਦੇ ਵਿੱਚ ਬਣਾ ਕੇ ਬਿਠਾ ਕੇ ਬੈਠੇ ਜੇ। ਔਰ ਦੂਸਰੀ ਗੱਲ, ਸਭ ਤੋਂ ਵੱਡੀ ਗੱਲ ਦੇਖੋ ਕਿ ਪੰਜਾਬ ਦੇ ਸਿਹਤ ਮੰਤਰੀ ਨੇ, ਵੈਕਸੀਨ ਕੀ ਹੈ? ਜਿਹੜੀ ਲੋਕਾਂ ਦੀ ਜ਼ਿੰਦਗੀ ਬਚਾਉਂਦੀ ਹੈ। ਉਸ ਪਾਸੇ ਤੇ ਸਿੱਧੂ ਸਾਹਿਬ ਦਾ ਧਿਆਨ ਨਹੀਂ, ਉਹਦੇ ਵਿੱਚੋਂ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਦੇਣ ਦੀ, ਲੋਕਾਂ ਨੂੰ ਮੁਹੱਈਆ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਤੇ ਦੂਜੇ ਬੰਨੇ ਕਾਰੋਬਾਰ ਕਾਹਦਾ ਕਰਦੇ ਹੈ, ਜਿਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਇਹ ਪੀਣੀ ਸਿਹਤ ਵਾਸਤੇ ਖਤਰਨਾਕ ਹੈ, ਹਾਨੀਕਾਰਕ ਹੈ, ਸ਼ਰਾਬ। ਸਰਦਾਰ ਬਲਬੀਰ ਸਿੰਘ ਸਿੱਧੂ ਜ਼ਿੰਦਗੀ ਬਚਾਉਣ ਵਾਲਾ ਜਿਹੜਾ ਉਹਨਾਂ ਦਾ ਫਰਜ਼ ਬਣਦਾ ਹੈ, ਉਹਦੇ 'ਚ ਕੁਤਾਹੀ ਕਰ ਰਹੇ ਨੇ ਤੇ ਵੱਡੇ ਪੱਧਰ ਤੇ ਉਹ ਦਾਰੂ ਦਾ, ਸ਼ਰਾਬ ਦਾ, ਸ਼ਰਾਬ ਦੇ ਵੱਡੇ ਸਪਲਾਇਰ ਨੇ। ਕਿਸੇ ਨੂੰ ਓਹਲਾ ਨਹੀਂ ਕਿ ਜਿਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਇਹ ਪੀਣੀ ਜਿਹੜੀ ਹੈ ਇਹ ਸਿਹਤ ਵਾਸਤੇ ਹਾਨੀਕਾਰਕ ਹੈ। ਤੇ ਇਹ ਜਿਹੜੀ ਬਦਕਿਸਮਤੀ ਹੈ, ਅੱਜ Shiromani Akali Dal ਨੇ ਕੇਵਲ ਤੇ ਕੇਵਲ ਸੰਕੇਤਕ ਧਰਨਾ ਜਿਹੜਾ ਆ ਉਹ ਕੈਪਟਨ ਅਮਰਿੰਦਰ ਸਿੰਘ ਸਰਕਾਰ ਦੇ ਵਿਰੁੱਧ, ਬਲਬੀਰ ਸਿੱਧੂ ਦੇ ਵਿਰੁੱਧ ਰੱਖਿਆ ਆ। ਉਹਨਾਂ ਨੂੰ ਸਮਝਣਾ ਚਾਹੀਦਾ ਆ, ਜੇ ਲੋਕਾਂ ਦੀਆਂ ਭਾਵਨਾਵਾਂ ਸਮਝਦੇ ਨੇ ਔਰ ਜੇ ਪੰਜਾਬ ਦੇ ਨਾਲ ਮਾੜੀ ਮੋਟੀ ਹਮਦਰਦੀ ਆ, ਤੇ ਅਜਿਹੇ ਮੰਤਰੀ ਨੂੰ ਇੱਕ ਤਰ੍ਹਾਂ ਜਿਹੜਾ ਪਾਸੇ ਕਰਕੇ ਪੰਜਾਬ ਦੇ ਲੋਕਾਂ ਕੋਲੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਨਾਲ ਹੀ ਮਾਫੀ ਵੀ ਮੰਗਣੀ ਚਾਹੀਦੀ।
ਵਲਟੋਹਾ ਸਾਹਿਬ, ਇੱਕ ਪਾਸੇ ਤਾਂ ਬਲਬੀਰ ਸਿੱਧੂ ਕਹਿ ਰਹੇ ਨੇ ਕਿ ਫ੍ਰੀ ਵੈਕਸੀਨ ਲਗਾਈ ਜਾਵੇ, ਹਾਲਾਂਕਿ ਜਿਹੜੇ ਵੈਕਸੀਨ ਦੇ ਜਿਹੜੇ ਰੇਟ ਨੇ ਉਹ ਨਿਯਤ ਕੀਤੇ ਜਾਣ, ਸਰਕਾਰੀ ਵਜੋਂ ਹੋਵੇ ਚਾਹੇ ਪ੍ਰਾਈਵੇਟ ਹੋਵੇ। ਦੂਜੇ ਪਾਸੇ ਜੇ ਸਕੈਮ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੇਰੇ ਖਿਆਲ ਹੁਣ ਤਾਂ ਕੋਈ ਓਹਲਾ ਹੀ ਨਹੀਂ ਰਹਿ ਗਿਆ। ਹੁਣ ਤਾਂ ਸਰਕਾਰ ਜਿਹੜੀ ਖੁਦ ਸਵੀਕਾਰ ਕਰ ਚੁੱਕੀ ਹੈ ਕਿ ਸਾਡੇ ਕੋਲੋਂ ਗਲਤੀ ਹੋਈ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਤੇ ਗਲਤੀ ਉਦੋਂ ਸਵੀਕਾਰ ਕੀਤੀ ਹੈ ਜਦੋਂ Shiromani Akali Dal ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨੂੰ ਨੰਗਿਆਂ ਕੀਤਾ ਹੈ, ਉਜਾਗਰ ਕਰ ਦਿੱਤਾ ਹੈ, ਮੀਡੀਆ 'ਚ ਆ ਗਿਆ, ਪੰਜਾਬ ਦੇ ਲੋਕਾਂ ਦੇ ਸਾਹਮਣੇ ਪ੍ਰਗਟਾਵਾ ਕਰ ਦਿੱਤਾ। ਉਸ ਤੋਂ ਬਾਅਦ ਸਰਕਾਰ ਨੇ ਆਪਦੀ ਗਲਤੀ ਸਵੀਕਾਰ ਕੀਤੀ ਹੈ। ਜੇ ਤੁਸੀਂ ਗਲਤੀ ਕੀਤੀ ਹੈ ਤੇ ਗਲਤੀ ਕਰਨ ਵਾਲੇ ਜਿਹੜੇ ਗੁਨਾਹਗਾਰ ਉਹਨਾਂ ਨੂੰ ਸਜ਼ਾ ਵੀ ਤੇ ਮਿਲਣੀ ਚਾਹੀਦੀ ਹੈ ਨਾ। ਤੇ ਗੁਨਾਹਗਾਰ ਕੌਣ ਹੈ? ਬਲਬੀਰ ਸਿੱਧੂ ਹੈ, ਉਹਨੂੰ ਪਾਸੇ ਕਰੋ ਤੇ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਲੋਕਾਂ ਕੋਲ ਮਾਫੀ ਮੰਗਣ ਕਿ ਅਸੀਂ ਜਿਹੜਾ ਆ ਜ਼ਿੰਦਗੀਆਂ ਬਚਾਉਣ ਦਾ ਜਿਹੜਾ ਸਾਡਾ ਫਰਜ਼ ਬਣਦਾ ਸੀ, ਮਹਾਮਾਰੀ ਦੇ ਵਿੱਚ ਵੀ ਇਹ ਏਡਾ ਵੱਡਾ ਗੁਨਾਹ ਕੀਤਾ ਹੈ, ਮੈਂ ਪੰਜਾਬ ਦੇ ਲੋਕਾਂ ਕੋਲ ਮਾਫੀ ਮੰਗਦਾ। ਆਪੇ ਪਤਾ ਲੱਗ ਜੂਗਾ ਕਿ ਸਰਦਾਰ ਕੈਪਟਨ ਅਮਰਿੰਦਰ ਸਿੰਘ ਕਿੰਨੇ ਕੁ ਸੰਜੀਦਾ ਨੇ।
ਬਹੁਤ ਬਹੁਤ ਸ਼ੁਕਰੀਆ। ਸੋ Virsa Singh Valtoha ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ Balbir Singh Sidhu ਜਿਹੜੇ ਨੇ ਇਸ ਘੁਟਾਲੇ ਦੇ ਵਿੱਚ ਮੁੱਖ ਦੋਸ਼ੀ ਨੇ ਤੇ ਮੇਨ ਜਿਹੜੇ ਕਾਰੋਬਾਰ ਨੇ ਉਹਨਾਂ ਦੇ ਸ਼ਰਾਬ ਦੇ ਨਾਤੇ ਨਾਲ ਵੀ ਜੋੜਿਆ ਗਿਆ ਬਲਬੀਰ ਸਿੱਧੂ ਨੂੰ। ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਨਿੱਜੀ ਰਿਹਾਇਸ਼ ਤੋਂ ਕੁਝ ਹੀ ਦੂਰ ਦੇ ਉੱਤੇ ਹੈ, ਦੂਰੀ ਦੇ ਉੱਤੇ ਜਿਹੜਾ ਇਹ ਧਰਨਾ ਹੈ ਜਿਹੜਾ ਲਗਾਇਆ ਗਿਆ, Akali Dal ਵੱਲੋਂ ਬੈਰੀਗੇਟਿੰਗ ਕੀਤੀ ਗਈ ਹੈ। ਬੈਰੀਗੇਟਿੰਗ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੈਰੀਗੇਟਿੰਗ ਦੀਆਂ ਤਸਵੀਰਾਂ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਬੈਰੀਗੇਟਿੰਗ ਕਰਕੇ ਪੂਰਾ Akali Dal ਨੂੰ ਰੋਕੇ ਜਾਣ ਦੇ ਜਿਹੜੇ ਪੂਰੇ।
ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ, ਇੱਕ ਬੈਰੀਕੇਟਿੰਗ, ਦੋ ਲੇਅਰਸ ਲਾ ਰੱਖੀਆਂ ਨੇ ਬੈਰੀਕੇਟਿੰਗ ਦੀ। ਹਾਲਾਂਕਿ ਕੱਲ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਇਹ ਬੈਰੀਕੇਡਿੰਗ ਤੋੜ ਕੇ ਅੱਗੇ ਤੱਕ ਤਾਂ ਜ਼ਰੂਰ ਜਾਇਆ ਗਿਆ ਸੀ ਤੇ ਦੂਜੇ ਪਾਸੇ ਦੇਖਣਾ ਇਹ ਹੋਵੇਗਾ ਕਿ ਕੀ Akali Dal ਇਸ ਬੈਰੀਕੇਡਿੰਗ ਨੂੰ ਤੋੜ ਕੇ ਅੱਗੇ ਜਾ ਪਾਉਂਦਾ ਜਾਂ ਨਹੀਂ। ਦੂਜੇ ਪਾਸੇ ਜਿਹੜਾ ਦਿਖਾ ਦੇਣਾ, ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ ਕਿ ਪਾਰਟੀ ਪ੍ਰਧਾਨ Shiromani Akali Dal ਦੇ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਧਰਨਾ ਇਹ ਸ਼ੁਰੂ ਹੋ ਚੁੱਕਾ ਹੈ ਤੇ ਕੁਝ ਸਮੇਂ ਦੇ ਬਾਅਦ ਆ ਜਿਹੜਾ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਨਾਲ, ਆਪਣੇ ਐਮਐਲਏ ਤੇ ਵਿਧਾਇਕਾਂ ਦੇ ਨਾਲ, ਐਮਪੀ ਦੇ ਨਾਲ ਨੇ ਜਿਹੜੇ ਉਹ ਬਲਵੀਰ ਸਿੱਧੂ ਦੀ ਕੋਠੀ ਵੱਲ ਕੂਚ ਕਰਨਗੇ। ਹਾਲਾਂਕਿ ਬਾਰ-ਬਾਰ ਮੰਗ ਉਠਾਈ ਜਾ ਰਹੀ ਹੈ Akali Dal ਵੱਲੋਂ ਕਿ Balbir Singh Sidhu ਹੈ ਜਿਹੜੇ ਆਪਣੇ ਅਸਤੀਫਾ ਦੇਣ ਅਤੇ ਜਨਤਾ ਦੇ ਸਾਹਮਣੇ ਆ ਕੇ ਪੂਰੀ ਮਾਫੀ ਮੰਗਣ। ਤੇ ਉਸ ਦੇ ਨਾਲ ਹੀ ਦੱਸ ਦੇਣਾ ਚਾਹੁੰਦਾ ਕਿ ਵੱਡੇ ਕਈ ਐਮਐਲਏਜ਼ ਨੇ ਜਿਹੜੇ ਪਹੁੰਚੇ ਨੇ ਤੇ ਉਸਦੇ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਗਵਾਈ ਦੇ ਵਿੱਚ ਜਿਹੜਾ ਇਹ ਧਰਨਾ ਉਹ ਚੱਲ ਰਿਹਾ। ਬਲਬੀਰ ਸਿੰਘ ਸਿੱਧੂ ਦੀ ਨਿੱਜੀ ਰਿਹਾਇਸ਼ ਦੇ ਕੁਝ ਹੀ ਦੂਰੀ ਦੇ ਬਾਹਰ ਜਿਹੜਾ ਇਹ ਧਰਨਾ ਲੱਗਿਆ ਹੋਇਆ ਹੈ ਤੇ ਇਸ ਦੇ ਨਾਲ ਹੀ ਲਗਾਤਾਰ Shiromani Akali Dal ਵੱਲੋਂ ਬਲਬੀਰ ਸਿੰਘ ਸਿੱਧੂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਜਾ ਰਿਹਾ ਹੈ ਕਿ ਬਲਬੀਰ ਸਿੰਘ ਸਿੱਧੂ ਨੇ ਜਿਹੜੇ ਉਹ ਅਸਤੀਫਾ ਦੇਣ ਤੇ ਕੈਬਨਿਟ ਦੇ ਵਿੱਚੋਂ ਬਾਹਰ ਨਿਕਲਣ। ਕੀ ਬਾਕੀ ਦੀ ਪਲ ਪਲ ਦੀ ਖਬਰ ਲਈ ਜੁੜੇ ਰਹੋ, ਦੇਖਦੇ ਰਹੋ ਤੁਸੀਂ Live Tej Channel.